ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦਾਦੂਪੁਰ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਕੁਲਜਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ। ਗਾਵਾਂ ਤੇ ਕੁਝ ਵੱਧ ਵਿਖਾਉਣੀਆਂ ਸੀ, ਕੁਝ ਆਉਣ ਤੋਂ ਪਹਿਲਾਂ ਜਿਹੜੀਆਂ ਵੇਖੀਆਂ ਤੇ ਹੁਣ ਤਿੰਨ ਹੀ ਰਹਿ ਗਈਆਂ ਵਾ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵਧੀਆ ਵੀਰ ਜੀ, ਠੀਕ ਠਾਕ ਜੀ, ਵਧੀਆ ਸਭ।
ਚਲੋ ਵਧੀਆ ਚਾਹੀਦਾ।
ਹਾਂਜੀ ਹਾਂਜੀ, ਵਿਕਦੀਆਂ ਜਾਂਦੀਆਂ ਵੀਰ ਜੀ, ਨਾਲੋਂ ਨਾਲ ਵਿਕ ਜਾਂਦੇ ਆ ਡੰਗਰ ਹੁੰਦਾ ਹੁੰਦਾ।
ਵਿਕਦਾ ਜਾਂਦਾ ਮਾਲ ਫਿਰ ਨਾਲੋਂ ਨਾਲ? ਠੀਕ ਹੈ।
ਹਾਂਜੀ, ਫੋਨ ਵੀਰ ਜੀ ਬਥੇਰੇ ਹੁੰਦੇ ਆ, ਅਜੇ ਤੱਕ ਆਈ ਜਾਂਦੇ ਆ।
ਕਿੰਨੇ ਕੁ ਫੋਨ ਫਾਨ ਆ ਜਾਂਦੇ ਫਿਰ?
ਹਾਂਜੀ, ਦੋ ਤਿੰਨ ਦਿਨ ਇੱਕ ਅੱਬਲ ਇੱਕ ਦੋ ਦਿਨ ਛੱਡ ਕੇ ਵੀਡੀਓ ਪਾ ਦਈਦੀ ਆ, ਲਗਾਤਾਰ ਫੋਨ ਪਹਿਲੇ ਪਹਿਲੇ ਫੋਨ ਆਉਂਦੇ ਰਹਿੰਦੇ ਆ ਗਾਵਾਂ ਦੇ।
ਠੀਕ ਠੀਕ ਹੈ। ਠੀਕ ਠੀਕ ਹੈ।
ਹਾਂਜੀ, ਤੇ ਨਾਮ ਮੇਰਾ ਕੁਲਜਿੰਦਰਾ ਵੀਰ ਜੀ, ਤੇ ਪਿੰਡ ਦਾਦੂਪੁਰਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਚਲੋ ਨਾਮ ਦੱਸ ਦਿਓ ਇੱਕ। ਹਾਂਜੀ। ਤੇ ਫੋਨ ਨੰਬਰ ਬੋਲ ਦਿਓ।
ਹਾਂਜੀ, ਫੋਨ ਨੰਬਰ ਉਨਾਸੀ ਸੱਤ ਸੈਂਤੀ ਸਤਾਹਠ ਤਿੰਨ ਅਠਾਰਾਂ।
ਠੀਕ ਹੈ।
ਹਾਂਜੀ,
ਤੇ ਹੁਣ ਤਿੰਨ ਹੀ ਰਹਿ ਗਈਆਂ ਫਿਰ?
ਇਹ ਤਿੰਨ ਆ ਵੀਰ ਜੀ ਹੁਣ ਆਈਆਂ ਵੈੜਾਂ, ਉੱਦਾਂ ਵੀ ਤਿੰਨ ਦੀ ਪਾਉਣੀ ਫੋਟੋ, ਦੋ ਹੋਰ ਵੱਛੀਆਂ ਚੰਗੀਆਂ ਉਹ ਵੀ ਵੇਗੀਆਂ ਜੋ।
ਅੱਛਾ, ਉਹ ਜਿਹੜੀਆਂ ਸਾਹਮਣੇ ਦੋ ਵੱਜੀਆਂ ਵਾ, ਉਹ ਆਉਣ ਤੋਂ ਪਹਿਲਾਂ ਹੀ ਜਿਹੜੀਆਂ ਵੇਗੀਆਂ, ਉਹ ਦੋਵੇਂ ਗੱਭਣਾਂ ਸੀ ਉਹ ਵੀ?
ਹਾਂਜੀ, ਉਹ ਵੇਗੀਆਂ ਜੋ। ਉਹ ਹਾਂਜੀ, ਨਹੀਂ ਇੱਕ ਸੂਈ ਇੱਕ ਗੱਭਣ ਸੀ ਵੱਛੀ।
ਅੱਛਾ, ਉਹਨਾਂ ਚੋਂ ਵੀ ਇੱਕ ਸੂਈ ਤੇ ਇੱਕ ਗੱਭਣ ਸੀ, ਤੇ ਇੱਕ ਆ ਵੀ ਗੱਭਣ ਹੀ ਆ।
ਹਾਂ ਹਾਂਜੀ, ਗੱਭਣ ਸੀ ਇੱਕ।
ਤੇ ਆ ਵੀ ਦੋ ਚੰਗੇ ਚੰਗੇ ਰਿਕਾਰਡ ਵਾਲੀਆਂ ਗਾਵਾਂ ਤੁਹਾਨੂੰ ਬੱਚੇ ਤੋਂ ਬਿਨਾਂ ਹੀ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ ਦੋਵੇਂ, ਤੇ ਇੱਕੋ ਗੱਭਣ ਤੁਹਾਨੂੰ ਦਿਖਾਵਾਂਗੇ।
ਹਾਂਜੀ, ਆਹ ਗੱਭਣ ਚੰਗੇ ਰਿਕਾਰਡ ਵਾਲੀਆਂ ਵਾ। ਹਾਂਜੀ ਹਾਂਜੀ ਹਾਂਜੀ, ਇਹ ਸਾਹੀਵਾਲ ਬੜੀ ਚੰਗੀ ਵੱਛੀ ਆ, ਦੂਜਾ ਸੂਆ ਸੂਣੀ ਵੀਰ ਜੀ ਵੱਛੀ, ਦੂਜਾ ਸੂਆ ਸੂਣੀ ਆ, ਦੁੱਧ ਜ਼ਿਆਦਾ ਨਹੀਂ ਤੇ ਸੋਲਾਂ ਸਤਾਰਾਂ ਕਿਲੋ ਵਾਲੀ ਵੱਛੀ ਆ।
ਠੀਕ ਆ। ਠੀਕ ਆ।
ਪਹਿਲਾਂ ਨੇ ਬਾਰਾਂ ਤੇਰਾਂ ਕਿਲੋ ਦੁੱਧ ਆਂਦੇ ਭਰਿਆ ਵਧੀਆ, ਠੰਡੀ ਸੀਲ ਬੜੀ ਫਿਰ ਵੱਛੀ, ਪਿਓਰ ਸਾਹੀਵਾਲ ਲੈਣ ਦੀ ਜਿਹੜੀ।
ਅੱਛਾ, ਠੀਕ ਆ। ਠੀਕ ਆ।
ਹਾਂਜੀ,
ਤੇ ਸਾਂਭੀ ਸੁੰਭੀ ਚੰਗੀ ਰੀਝ ਨਾਲ ਵਾ ਨਾ?
ਆਹ ਵੇਖੋ, ਬੜੀ ਠੰਡੀ ਸੀਲ ਹੈ, ਕਿੱਦਾਂ ਮਰਜ਼ੀ ਕੋਈ ਬਵੇ ਥੱਲੇ ਦੇ, ਬਹੁਤ ਚੰਗੀ ਵੱਛੀ।
ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਠੰਡੀ ਧੀਰੀ ਆ, ਕੋਈ ਗੱਲ ਨਹੀਂ ਆ। ਜਿੱਥੇ ਇੱਕ ਵਾਰੀ ਖਲੋ ਗਈ ਉੱਥੇ ਖਲੋ ਗਈ ਆ।
ਹਾਂਜੀ,
ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ।
ਫੜੀ ਦੁੱਧ ਜ਼ਿਆਦਾ ਨਹੀਂ ਵੀਰ ਜੀ, ਸਤਾਰਾਂ ਸੋਲਾਂ ਸਤਾਰਾਂ ਕਿਲੋ ਅਰਮਾਨ ਨਾਲ ਕੱਢੂਗੀ ਆ, ਸਾਰਾ ਚੱਡਾ ਭਰਨਾ ਇਹਨੇ, ਹਜੇ ਹਫ਼ਤਾ ਇੱਕ ਲੈ ਜੂਗੀ ਵੱਛੀ, ਹਫ਼ਤੇ ਤੋਂ ਦਸ ਦਿਨ ਲੈ ਜੂ।
ਲੈ ਜਾ, ਹਫਤਾ ਦਸ ਦਿਨ ਜੇ ਖੜਦੀ ਆ ਤੇ ਚੰਗੀ ਤਿਆਰ ਹੋਣੀ ਆ ਥੱਲੇ। ਬਾਕੀ ਹੈਗੀ ਠੰਡੀ ਸੀਲ ਸਾਹੀਵਾਲ ਆ, ਗਰਮੀਆਂ 'ਚ ਚੋਣ ਵਾਲੀ ਗਾਂ ਵਾ। ਤੇ ਕਿੰਨਾ ਵੀਰ ਜੀ ਇਹਦਾ ਮੁੱਲ ਰੱਖਣਾ ਫਿਰ ਆਪਾਂ?
ਮੁੱਲ ਵੀਰ ਜੀ ਵੈੜ ਦਾ ਚਲੋ ਸੂਈ ਸਵਾਈ ਹੁੰਦੀ ਨਾ, ਵੱਛੀ ਤੇ ਪਚਵੰਜਾ ਸੱਠ ਦੀ ਵੀ ਹੈਗੀ ਜਿਹਦਾ ਥਣ ਲੱਗਾ।
ਹਾਂਜੀ ਹਾਂਜੀ,
ਹੁਣ ਜਿਹੜੀ ਵੱਛੀ ਹਾਂ ਨਾ ਵਾ ਪੰਤਾਲੀ ਦੀ ਵੈੜ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ।
ਹਾਂਜੀ ਬਿਲਕੁਲ ਜੀ, ਵਿੱਚੋਂ ਮੈਂ ਮਾਨਤਾਨ ਕਰ ਦਾਂਗੇ, ਕੋਈ ਫੋਨ ਲਾਵੇ ਵੀਰ ਕਰ ਦਾਂਗੇ ਮਾਨਤਾਨ।
ਫੋਨ ਲਾਵੇ ਕੋਈ ਇੱਕ ਵਾਰੀ ਕੇ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਇਹ ਬ ਤੋਕੜਾਂ ਹੀ ਆ ਦੋ, ਪਰ ਹੈ ਜਿਹੜੀਆਂ ਚੰਗੇ ਰਿਕਾਰਡ ਵਾਲੀਆਂ ਵਾ।
ਆਹ ਵੀਰ ਜੀ ਤੋਕੜੀ ਆ ਵੱਛੀ ਦੋਵੇਂ।
ਇਹ ਆ ਕਿ ਨਵਾਈਆਂ ਧਵਾਈਆਂ ਨਹੀਂ ਅਜੇ, ਜਿਸ ਤਰ੍ਹਾਂ ਪਿੱਛੋਂ ਆਈਆਂ ਉਸ ਤਰ੍ਹਾਂ ਹੀ ਆ ਜਿਹੜੀਆਂ ਅਜੇ।
ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਕਿੰਨਾ ਵੀਰ ਜੀ ਇਹਦੇ ਕੋਲ ਦੁੱਧ?
ਇਹ ਵੀਰ ਜੀ ਇਥੋਂ ਮੈਂ ਪਿੰਡੋਂ ਲਈਆਂ ਵਾ ਤੇ ਉਹ ਵੀਰ ਚਲ ਗਿਆ ਬਾਹਰ ਤੋਕੜਾਂ।
ਅੱਛਾ,
ਉਦਾਂ ਉਹਨਾਂ ਦੇ ਕਹਿਣ ਦੇ ਮੁਤਾਬਕ ਆ ਵੀ ਇਹਨਾਂ ਇਹ ਨਾ ਦੋ ਵਾਰੀ ਟੀਕਾ ਲਵਾਇਆ ਸੀ, ਫਿਰ ਜਾਂਦੀਆਂ ਰਹੀਆਂ, ਨਹੀਂ ਬਣੀਆਂ, ਐਵੇਂ ਕਹਿ ਦੀ ਹਨਾ।
ਖਲੋ ਮਤਲਬ। ਅੱਛਾ, ਹਾਂਜੀ ਹਾਂਜੀ
ਤੇ ਬਾਕੀ ਗਾਂ ਅੱਗੋਂ ਕਿਸੇ ਦੀ ਕਿਸਮਤ ਆ, ਸੇਵਾ ਸੂਵਾ ਹੋਊਗੀ ਚੰਗੀ ਤੇ ਵੱਛੀਆਂ ਦੁੱਧ ਵਾਲੀਆਂ ਵਾ। ਇਹਨੇ ਪਹਿਲਾਂ ਨੇ ਇਹਨੇ ਵੀ ਅਠਾਰਾਂ ਉੱਨੀ ਕਿਲੋ ਦੁੱਧ ਭਰਿਆ ਵੱਛੀ ਨੇ, ਆੜੀ ਨੇ
ਹਾਂਜੀ ਹਾਂਜੀ। ਬਾਕੀ ਇਹ ਆ ਕਿ ਕਈ ਵਾਰੀ ਸਾਂਭ ਨਹੀਂ ਪ੍ਰੋਪਰ ਕੀਤੀ ਜਾਂਦੀ, ਕਈ ਵਾਰੀ ਮਿਲੀ ਮਿਕਸਚਰ ਡੀਵਾਰਮਿੰਗ ਨਹੀਂ ਕੀਤੀ ਜਾਂਦੀ, ਉਹਦੇ ਕਰਕੇ ਵੀ ਕਈ ਚੀਜ਼ਾਂ ਤੋਂ ਰਹਿ ਜਾਂਦੀਆਂ ਵਾ।
ਪ੍ਰੋਪਰ ਸਾਮਾਨ। ਉਹ ਵੀਰ ਬਾਹਰ ਚਲ ਗਿਆ ਵਾ ਤੇ ਹਾਂਜੀ ਰਹਿ ਲਿੱਸੀਆਂ ਹੋ ਗਈਆਂ ਨਾ ਨਾਲੇ ਵਹਿੜਾਂ ਤੇ ਦੁੱਧ ਵਾਲੀਆਂ ਵਾ ਬਾਕੀ।
ਹਾਂਜੀ ਹਾਂਜੀ
ਤੇ ਇਹ ਆ ਵੀ ਉਹ ਦੋ ਵਾਰੀ ਬਣੀਆਂ, ਨਹੀਂ ਬਣੀ ਗਾਂ ਅੱਗੋਂ ਕਿਸੇ ਦੀ ਕਿਸਮਤ ਆ, ਜਾਂਦਿਆਂ ਬਣ ਜੇ ਜਾਂ ਕਿੱਦਾਂ ਹਨਾ।
ਹਾਂਜੀ ਹਾਂਜੀ।
ਤੇ ਦੁੱਧ ਇਹਦੇ ਥੱਲੇ ਵੀਰ ਜੀ ਹੈਗਾ ਇਸ ਟਾਈਮ ਪੱਕਾ ਸੱਤ ਕਿਲੋ, ਜਿਹੜਾ ਦੋਵਾਂ ਟਾਈਮਾਂ ਦਾ ਚੋਣਾ।
ਪੱਕਾ ਦੁੱਧ ਹੈਗਾ ਜਿਹੜਾ।
ਹਾਂ, ਦੁੱਧ ਜ਼ਿਆਦਾ ਨਹੀਂ ਤੇ ਵੱਛੀ ਨਸਲ ਵੇਖੋ, ਜੇ ਬਾਰਾਂ ਕਿਲੋ ਨਾ ਕਰ ਜੂ ਚੰਗੀ ਸੇਵਾ ਤੇ ਐਡੀ ਨਸਲ ਵੱਛੀ।
ਖੋਲੋ ਹਾਂ ਫਿਰ ਤੋਰ ਦਈਏ ਕਰੀ।
ਤਾਜੀ ਨੇ ਚੰਗਾ ਦੁੱਧ ਆਂਦੇ ਕੱਢਿਆ ਵੱਛੀ ਨੇ,
ਬਾਕੀ ਆਹ ਦੇਖ ਸਕਦੇ ਮਿਲਕ ਵੇਨ ਵੀ ਚੰਗੀ ਲੱਗੀ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ, ਚੰਗੇ ਸੋਹਣੇ ਰੰਗ ਰੂਪ ਵਾਲੀ ਆ ਜਿਹੜੀ।
ਬਹੁਤ ਚੰਗੀ ਠੰਡੀ ਸੀਲ ਵੱਛੀ ਫਿਰ ਜੀ।
ਬਾਕੀ ਜਿੱਦਣ ਕਿਤੇ ਤਿਆਰ ਹੋਈ
ਵੱਛੀ ਦੇ ਵੀਰ ਜੀ ਹੈਗੀ ਆ ਪਝੱਤਰ ਅੱਸੀ ਹਜ਼ਾਰ ਵਾਲੀ ਆ, ਬਹੁਤ ਚੰਗੀ ਵੱਛੀ, ਨਸਲ ਬਹੁਤ ਜ਼ਿਆਦਾ,
ਚੰਗੀ ਤਿਆਰ ਹੋਣੀ ਆ ਫਿਰ। ਇਹ ਆ ਕਿ ਜੇ ਆਈਆਂ ਵਾ ਤੇ ਨਵਾਈਆਂ ਧਵਾਈਆਂ ਨਹੀਂ ਆ।
ਜਵਾਬ ਪਸਮਾ ਬਹੁਤ ਜ਼ਿਆਦਾ ਵੱਛੀ।
ਚਲੋ ਅੱਜ ਲੈ ਆਓ।
ਲੈ
ਆਹ ਜਿਹੜੀਆਂ ਕੁਛ ਵੇਗੀਆਂ ਹੁਣ ਤੋਂ ਪਹਿਲਾਂ। ਸੱਤ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਏ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ?
ਬਾਕੀ ਠੰਡੀਆਂ ਸੀਲ ਬਹੁਤ ਜ਼ਿਆਦੀਆਂ, ਥਣ ਥੁਣ ਵੀ ਬੜਾ ਵਧੀਆ ਵੀਰ ਜੀ।
ਠੀਕ ਆ।
ਹਾਂਜੀ, ਮੁੱਲ ਵੀਰ ਜੀ ਵੱਛੀ ਦਾ ਇਹ ਹੈ ਕਿ ਚਲੋ ਜੇ ਗਾੜੀ ਗੱਭਣ ਗੁੱਭਣ ਹੁੰਦੀ ਤਾਂ ਮੁੱਲ ਚਾਲੀ ਪੰਤਾਲੀ ਦੀ ਵੱਛੀ ਹੁਣ ਵੀ ਹੈਗੀ ਸੀ, ਹੁਣ ਇਹ ਪੰਜੀ ਹਜ਼ਾਰ ਚ ਮਾਨਤਾਨ ਕਰ ਦਾਂਗੇ, ਇਹ ਤੇਈ ਹਜ਼ਾਰ ਦੀ ਦੇ ਦਾਂਗੇ ਵੱਛੀ ਹੁਣ।
ਹਾਂਜੀ, ਕਿੰਨਾ ਕਰ ਦੋਗੇ? ਠੀਕ ਹੈ, ਬ
ਹਾਂਜੀ, ਬਾਕੀ ਕੋਈ ਫੋਨ ਲਾਵੇ ਕਰ ਦਾਂਗੇ ਮਾਨਤਾਨ ਕਰ ਦਾਂਗੇ ਜੀ।
ਖੁੱਲ੍ਹਾ ਕਰ ਦੋਗੇ ਕਿ?
ਹਾਂਜੀ, ਕਰ ਦਾਂਗੇ।
ਤੇ ਜਿਹੜੀ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਬਾਕੀ ਮਿਲਕ ਵੇਨ ਇਹਦੇ ਵੀ ਕਾਫੀ ਮੋਟੀ ਲੱਗੀ ਆ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ।
ਫੁੱਲ ਵੱਡੇ ਸਾਈਜ਼ ਦੀਆਂ ਵੈੜਾਂ ਦੋਵੇਂ ਵੀਰ ਜੀ।
ਦੋਵੇਂ ਜਿਹੜੀਆਂ ਚੰਗੇ ਕੱਦ ਕਾਠ ਵਾਲੀਆਂ ਵਾ, ਬਸ ਇਹ ਕਿ ਥੋੜੀਆਂ ਸਾਂਭ ਤੋਂ ਗਈਆਂ ਵਾ।
ਹਾਂਜੀ,
ਹੈ ਜਿਹੜਾ ਜੇ ਕੋਈ ਸਾਂਭਣ ਵਾਲਾ ਕੋਈ ਲੈ ਜਾਊਗਾ ਤੇ ਚੰਗੀਆਂ ਤਿਆਰ ਹੋ ਗਈਆਂ, ਦੁੱਧੋਂ ਵੀ ਜਿਹੜਾ ਵੱਧ ਜੂਗੀਆਂ। ਇਹਦੇ ਕੋਲ ਕਿੰਨਾ ਵੀਰ ਜੀ ਦੁੱਧ?
ਇਹਦੇ ਕੋਲ ਵੀਰ ਜੀ ਦੁੱਧ ਦੁੱਧ ਅੱਠ ਸੱਤ ਹੀ ਲਾਓ, ਇਹਦਾ ਵੀ ਸੱਤ ਕਿਲੋ ਹੋਊਗਾ।
ਅੱਛਾ, ਸੱਤ ਸੱਤ ਕਿੱਲੋ ਮੰਨ ਕੇ ਚੱਲੀਏ ਕਿ
ਹਾਂ, ਸੱਤ ਹੀ ਕਿਲੋ ਹੋਊਗਾ। ਸੱਤ ਸੱਤ ਦੁੱਧ ਤੇ ਗਿਆਰਾਂ ਗਿਆਰਾਂ ਦਸ ਦਸ ਕਿਲੋ ਇਦਾਂ ਕਰ ਜਾਣਗੀਆਂ, ਚੰਗੀ ਸੇਵਾ ਤੇ ਵਿਚਾਰੀਆਂ ਰਹੀਆਂ ਨੇ।
ਬਸ ਕੋਈ ਲੈ ਜੇ ਕੋਈ ਸਾਂਭ ਲਾ ਨਾ।
ਬਸ ਬਸ ਇਹ ਬਸ ਸੇਵਾ ਖਾਣਾ ਵੀਰ ਜੀ ਖੁੰਝੀਆਂ ਵੱਛੀਆਂ, ਸਾਂਭ ਖੁਣਾ ਰਹਿ ਗਈਆਂ ਵਿਚਾਰੀਆਂ, ਬੱਝੀਆਂ ਰਹੀਆਂ ਇੱਕੋ ਥਾਂ, ਜਿੱਥੇ ਬੱਝੀਆਂ ਰਹਿੰਦੀਆਂ ਸੀ ਨਾ ਉੱਥੇ ਪਾਣੀ ਢਾ ਦਿੰਦੀ ਮਾਤਾ, ਉੱਥੇ ਪੱਠੇ ਪਾ ਦਿੰਦੀ ਉਹ।
ਆਪਾਂ ਦੇਖ ਸਕਦੇ ਕਿ ਥੋੜੀਆਂ ਸਾਂਭ ਖਣੋਂ ਗਈਆਂ ਵਾ। ਅੱਛਾ
ਵੀਰ ਬਾਹਰ ਚਲ ਗਿਆ ਸੀ ਆਪ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨਾ। ਸੱਤ ਕਿੱਲੋ ਦੁੱਧ ਜਿਹੜਾ ਕਹਿੰਦੇ ਇਹਦੇ ਕੋਲ ਵੀ ਹੈਗਾ ਵਾ। ਬਾਕੀ ਹੈਗੀ ਇਹ ਵੀ ਚੰਗੇ ਰਿਕਾਰਡ ਵਾਲੀ ਆ।
ਲੈ ਜਾ ਵੀਰ ਜੀ। ਤੇ ਇਹਦਾ ਵੀਰ ਜੀ ਫਿਰ?
ਇਹਦਾ ਮੁੱਲ ਵੀ ਵੀਰ ਜੀ ਭਾਵੇਂ ਇਹਦਾ ਪੰਜੀ ਕਰ ਦਈਏ, ਇਹ ਵੀ ਬਾਈ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਬਾਈ ਹਜ਼ਾਰ ਦੀ।
ਇਹ ਹਾਂ ਨਾ ਜਿਹੜੀ ਆ ਵੀਹ ਹਜ਼ਾਰ ਦੀ ਪੱਕੀ ਜਿਹੜੀ ਦੇ ਦਾਂਗੇ।
ਜੋੜਾ ਹੀ ਦੇ ਦਈਏ, ਜੋੜਾ ਹੀ ਕਿੰਨੇ ਦਾ ਦੇ ਦਈਏ ਫਿਰ?
ਜੋੜਾ ਵੀਰ ਜੀ ਇਹ ਤੇ ਚਲੋ ਜਾਂ ਇਹਨਾਂ 'ਚ ਹਜ਼ਾਰ ਦੋ ਹਜ਼ਾਰ ਹੀ ਹੁੰਦਾ ਵਾ, ਇਹ ਚਾਲੀ ਦਾ ਜੋੜਾ ਹੀ ਦੇ ਦੂੰਗਾ।
ਹਾਂਜੀ, ਅੱਛਾ, ਚਾਲੀ ਹਜ਼ਾਰ ਦਾ।
ਵੀਹ ਵੀਹ ਹਜ਼ਾਰ ਦੀ ਦੋਵੇਂ ਦੇ ਦਾਂਗੇ। ਜੇ ਕੋਈ ਵੀਰ ਜੋੜਾ ਲਊ ਨਾ, ਚਾਲੀ ਦਾ ਦੇ ਦਾਂਗੇ।
ਠੀਕ ਹੈ ਜੀ,
ਹਾਂਜੀ ਹਾਂਜੀ, ਬਾਕੀ ਕੋਈ ਨਹੀਂ, ਕੋਈ ਵੀਰ ਫੋਨ ਕਰੇ, ਕੋਈ ਗੱਲ ਨਹੀਂ, ਕਰ ਦਾਂਗੇ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਤੇ ਠੀਕ ਬਸ ਵੀਰ ਜੀ ਇਹੋ, ਕੋਈ ਆਵੇ ਆਪਣੀ ਪਾਸ ਕਰੇ ਚੋਲੇ ਹਨਾ, ਤਸੱਲੀ ਕਰੇ।
ਤਸੱਲੀ ਕਰਕੇ ਖੜੇ ਹਨ।
ਜੇ ਕੋਈ ਉੱਦਾਂ ਮੰਗਾਉਂਦਾ ਫਿਰ ਸਾਡੀ ਗਰੰਟੀ ਥਣਾ ਥੁਣਾ ਦੀ ਇਹਨਾਂ ਦੀ।
ਠੀਕ ਹੈ ਵੀਰ ਜੀ।
ਹਾਂਜੀ
ਬਾਕੀ ਇਹ ਕਿ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ ਤੇ ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ, ਆਪਣੀ ਚਵਾਈ ਕਰਕੇ ਖੜਿਆ ਕਰੋ ਤੇ ਗੱਭਣ ਪਾਸ ਕਰਕੇ ਖੜੋ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾ ਲੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।